ਤੁਹਾਡੇ ਕੋਲ ਬੜੀ ਦੂਰ ਦੂਰ ਤੋਂ ਆਉਂਦੇ, ਇਸੇ ਕਰਕੇ ਆਉਂਦੇ ਕਿ ਤੁਸੀਂ ਫਿਲਟਰ ਇਮਲੀ ਰੱਖੀ ਹੈ, ਸਾਰਾ ਕੁਝ ਪਿਓਰਿਟੀ ਵਾਲਾ ਰੱਖਿਆ ਹੈ।
ਲੋਕਾਂ ਦੇ ਨਾਲ। ਭਾਜੀ ਮੇਰੀ ਪਿਕਚਰ ਕਲੀਅਰ ਹੈ, ਮੈਂ ਸਾਹਮਣੇ ਕਰਨਾ ਜੋ ਕਰਨਾ। ਇੱਕ ਹਊਆ ਹੀ ਹੈ ਜੀ, ਸੀਕਰੇਟ ਮਸਾਲੇ। ਇਹ ਹੁਣ ਜੀਰਾ ਹੈ ਭਾਜੀ, ਗ੍ਰਾਈਂਡ ਕੀਤਾ ਹੋਇਆ ਜੀਰਾ।
ਤੁਸੀਂ ਡੱਬਾ ਖੋਲ੍ਹਿਆ, ਖੁਸ਼ਬੂ ਬੜੀ ਆ ਗਈ ਇਹਦੇ ਤੇ।
ਹਾਂਜੀ, ਇਹ ਬਾਬਾ ਜੀ ਦਾ ਚਲੋ ਆਸ਼ੀਰਵਾਦ ਆ ਕਿ ਇਹਨਾਂ ਚੀਜ਼ਾਂ ਦੇ ਪਿਓਰਟੀ ਯੂਜ਼ ਕਰਨੇ ਆ, ਪਿਓਰਟੀ ਜੀ ਖੁਸ਼ਬੋਈ ਆਉਂਦੀ ਹੈ। ਔਰ ਸੱਚ ਨੂੰ ਜਿੱਤਣ ਲੱਗਿਆ ਟਾਈਮ ਲੱਗਦਾ ਔਰ ਜਿੱਤਦਾ ਸੱਚ ਹੀ ਹੈ। ਝੂਠ ਦਾ ਹਮੇਸ਼ਾ ਜਿਹੜਾ ਨਾ ਬੋਲਬਾਲਾ ਹੁੰਦਾ ਜ਼ਰੂਰ ਆ, ਲੇਕਿਨ ਬੜਾ ਨਾਮ ਬਣਦਾ ਝੂਠ ਦਾ, ਲੇਕਿਨ ਐਂਡ ਤੇ ਝੂਠ ਦਾ ਮੂੰਹ ਕਾਲਾ ਹੀ ਹੁੰਦਾ।
ਸਾਰਾ ਕੁਝ ਦਿਖਾਤਾ, ਕਿਹੜੇ ਮਸਾਲੇ ਪੈਂਦੇ, ਕਿਵੇਂ ਦਾ ਬਣਦਾ। ਜੇ ਕਿਸੇ ਨੇ ਕਾਪੀ ਕਰ ਲਿਆ ਫੇਰ
ਬਿਲਕੁਲ ਕਾਪੀ ਕਰ ਲੈਣ ਭਾਜੀ, ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕੀਤੀ ਹੈ, ਕਾਪੀ ਕਾਪੀ ਹੁੰਦੀ ਹੈ। ਸਾਡਾ ਇੱਕੋ ਹੀ ਸ਼ੇਰ ਸੀ ਵੀਰ ਸਾਡਾ ਸਿੱਧੂ ਮੂਸੇ ਵਾਲਾ, ਉਹਦੀ ਥਾਪੀ ਵੱਜੀ ਹੈ ਨਾ ਤੇ ਉਹੀ ਵੱਜਦੀ ਰਹਿਣੀ ਹੈ, ਉਹਨੂੰ ਕੋਈ ਕਾਪੀ ਨਹੀਂ ਕਰ ਸਕਦਾ, ਜਿੰਨੇ ਮਰਜ਼ੀ ਇੱਕੀ ਦੁੱਕੀ ਆ ਜਾਣ।
ਨਾ ਕੋਈ ਫੂਡ ਕਲਰ, ਨਾ ਕੋਈ ਫਾਲਤੂ ਦਾ ਮਸਾਲਾ ਵਿੱਚ।
ਨਹੀਂ, ਇੱਦਾਂ ਦਾ ਕੁਝ ਵੀ ਨਹੀਂ। ਇਹ ਸਿਰਫ ਪਰਮਾਤਮਾ ਦਾ ਨਾਮ ਲੈ ਕੇ ਚੀਜ਼ ਬਣਾਈ ਦੀ ਹੈ ਔਰ ਬਹੁਤ ਸਵਾਦ ਹੈ। ਔਰ ਮੈਂ ਫਿਰ ਤੁਹਾਡੇ ਇਹ ਦਰਸ਼ਕਾਂ ਨੂੰ ਕਹਾਂਗਾ ਕਿ ਇਹ ਦੇਖ ਲੈਣ, ਇਹ ਪਿਓਰਟੀ ਚੈੱਕ ਕਰ ਲੈਣ, ਕੀ ਪਿਓਰਟੀ ਹੈ। ਕਿ ਜਦੋਂ ਕਸਟਮਰ ਸਾਨੂੰ ਸਾਡੇ ਰੇਟ ਦੇ ਮੁਤਾਬਿਕ ਪੈਸੇ ਦੇ ਰਿਹਾ, ਅਸੀਂ ਲੋਕਾਂ ਨੂੰ ਗਲਤ ਚੀਜ਼ਾਂ ਕਿਉਂ ਖਵਾਈਏ?
ਸਤਿ ਸ਼੍ਰੀ ਅਕਾਲ ਦੋਸਤੋ, Live Punjabi Tv ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਅੱਜ ਅਸੀਂ ਮੌਜੂਦ ਹਾਂ amritsar ਦੀ ਲਾਰੈਂਸ ਰੋਡ ਦੇ ਉੱਤੇ, ਕਿਉਂਕਿ golgappe ਤੁਸੀਂ ਬਹੁਤ ਤਰੀਕੇ ਦੇ ਖਾਧੇ ਹੋਣਗੇ, ਬਹੁਤ ਮਿਲਾਵਟਾਂ ਵਾਲੇ ਖਾਧੇ ਹੋਣਗੇ, ਤੇ ਅੱਜ ਅਸੀਂ ਤੁਹਾਨੂੰ ਐਸੇ ਮਾਲਕ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਪਿਓਰਿਟੀ ਚੈੱਕ ਕਰਾਈ ਜਾਂਦੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਸ ਵੇਲੇ ਅਸੀਂ ਨਿਊ ਚਾਟ ਕਾਰਨਰ ਤੇ ਮੌਜੂਦ ਹਾਂ, ਲਾਰੈਂਸ ਰੋਡ ਦੇ ਉੱਤੇ ਚੁਨਮੁਨ ਦੇ ਬਿਲਕੁਲ ਸ਼ੋਰੂਮ ਦੇ ਬਾਹਰ ਜਿਹੜਾ ਇਹ ਇੱਕ ਸਟੋਲ ਲੱਗਾ, ਤਾਂ ਇਸ ਦੇ ਮਾਲਕ ਸ਼ਿਵਮ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ ਪਿਓਰਿਟੀ ਚੈੱਕ ਕਰਾਉਣ ਦੇ ਲਈ, ਕਿਉਂਕਿ ਆਲ ਓਵਰ ਇੰਡੀਆ ਕੋਈ ਵੀ ਜਿਹੜਾ ਕਿ ਮੌਕੇ ਤੇ ਪਿਓਰਿਟੀ ਚੈੱਕ ਨਹੀਂ ਕਰਾਉਂਦਾ। ਤਾਂ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਹਾਲ ਨੇ ਭਾਜੀ?
ਸਤਿ ਸ਼੍ਰੀ ਅਕਾਲ ਜੀ, ਔਰ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਲੋਕਾਂ ਨੂੰ ਇਹ ਜਾਗਰੂਕ ਕਰਾਉਣ ਆਏ ਹੋ ਕਿ golgappe ਦਾ ਪਾਣੀ ਬਣਦਾ ਕਿੱਦਾਂ। ਤੁਹਾਡਾ ਫਿਰ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ।
ਐਸੀ ਕੀ ਖਾਸੀਅਤ ਹੈ ਕਿ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਇੱਥੇ ਪਿਓਰਿਟੀ ਚੈੱਕ ਹੁੰਦੀ ਹੈ ਜੀ?
ਦਾਅਵਾ ਇਸ ਕਰਕੇ ਹੈ ਜੀ, ਸ਼ਹਿਰ amritsar ਦੇ ਵਿੱਚ ਆ, ਗੁਰੂਆਂ ਦੀ ਨਗਰੀ 'ਚ ਆ, ਔਰ ਨਾ ਇੱਥੇ ਗਲਤ ਕੰਮ ਹੁੰਦਾ, ਗਲਤ ਕੰਮ ਕੀਤਾ ਜਾਂਦਾ। ਰੋਟੀ ਹੈ ਬਾਬੇ ਨਾਨਕ ਦੇ ਪਾਣੀ ਦੇ ਵਿੱਚ ਬਹੁਤ ਸਵਾਦ ਹੈ ਔਰ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਸਮਾਨ ਤਿਆਰ ਕਰੀਦਾ ਔਰ ਲੋਕਾਂ ਦਾ ਬਹੁਤ ਪਿਆਰ ਮਿਲਦਾ, ਬਹੁਤ ਜ਼ਿਆਦਾ।
ਅਸੀਂ ਬਹੁਤ ਜਗ੍ਹਾ ਤੇ ਗਏ ਹੋਵਾਂਗੇ, ਪਰ ਇੱਕ ਵਾਰੀ ਮੈਂ ਜ਼ਰੂਰ ਕਹੂੰਗਾ ਕਿ ਕੈਂਡੀ ਦੀਆਂ ਤਸਵੀਰਾਂ ਚੈੱਕ ਕਰਾਈ ਜਾਣ, ਕਿਉਂਕਿ ਬਹੁਤ ਜਗ੍ਹਾਵਾਂ ਤੇ ਜਾਂਦੇ ਹਾਂ ਅਸੀਂ, ਬਹੁਤ golgappe ਖਾਂਦੇ ਹਾਂ, ਪਰ ਕਦੀ ਵੀ ਅਸੀਂ ਦੁਕਾਨ ਤੇ ਮੌਕੇ ਤੇ ਕੈਂਡੀ ਨਹੀਂ ਦੇਖੀ। ਇਹਦਾ ਕੀ ਰਾਜ ਹੈ ਭਾਜੀ?
ਇਹਦਾ ਰਾਜ ਹੈ ਜੀ ਸਾਫ ਸੁਥਰਾ ਔਰ ਪਿਓਰਿਟੀ, ਅੱਛੀ ਚੀਜ਼ ਲੋਕਾਂ ਨੂੰ ਖਿਲਾਉਣਾ। ਕੱਲੀ ਕੈਂਡੀ ਬਾਹਰੋਂ ਨਾ ਦਿਖਾਓ। ਅਸੀਂ ਆਪਣਾ ਸਟਾਕ ਵੀ ਤੁਹਾਨੂੰ ਚੈੱਕ ਕਰਾ ਦਿੰਦੇ। ਸਾਡੇ ਕੋਲ ਸਟਾਕ ਦੀ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਅਸੀਂ ਜੋ ਸਮਾਨ ਪਿਓਰਿਟੀ ਦਾ ਬਣਾਉਣਾ ਅਸੀਂ ਉਹ ਤਿਆਰ ਕੀਤਾ ਹੁੰਦਾ। ਦੇਖੋ ਜਿੱਦਾਂ ਇਮਲੀ ਹੈ, ਕਈ ਲੋਕ ਕੀ ਕਰਦੇ ਆ ਜੀ, ਘਰਾਂ 'ਚੋਂ ਰੈਬਰ ਤਿਆਰ ਕਰਕੇ ਲੈ ਆਉਂਦੇ ਆ ਕਿ ਅਸੀਂ ਇਹ ਕਾਂਜੀ ਤਿਆਰ ਕਰਕੇ ਲਿਆਏ ਹਾਂ। ਅਸੀਂ ਘਰ 'ਚੋਂ ਖਾਲੀ ਹੱਥ ਆਈਦਾ ਔਰ ਬਾਬੇ ਦੀ ਕਿਰਪਾ ਨਾਲ ਭਰੇ ਹੱਥਾਂ ਨਾਲ ਘਰ ਜਾਈਦਾ।
ਕਹਿੰਦੇ ਕਿ ਪੂਰੇ ਇੰਡੀਆ ਦੇ ਵਿੱਚ ਕੋਈ ਵੀ ਨਹੀਂ ਦਿਖਾਉਂਦਾ ਕਿ ਬਣਦੀ ਕਿਵੇਂ ਆ, ਤੁਸੀਂ ਮੌਕੇ ਤੇ ਦਿਖਾ ਦਿੰਦੇ ਜੀ।
ਬਿਲਕੁਲ ਬਿਲਕੁਲ ਮੌਕੇ ਤੇ ਦਿਖਾ, ਮੈਂ ਬਿਲਕੁਲ ਬਿਲਕੁਲ ਦਿਖਾਵਾਂਗਾ ਜੀ।
ਸਾਨੂੰ ਵੀ ਦਿਖਾਓਗੇ ਕਿਵੇਂ ਬਣਦੀ ਹੈ ਜੀ?
ਇੱਕ ਇੱਕ ਚੀਜ਼ ਤੁਹਾਨੂੰ ਦੱਸਾਂਗਾ ਕਿਹੜੀ ਪੈਣੀ ਹੈ, ਕੋਈ ਉਹਦੇ 'ਚ ਭੇਦਭਾਵ ਨਹੀਂ ਹੈ ਕਿ ਆਪਾਂ ਇਹ ਨਹੀਂ ਯੂਜ਼ ਕਰਦੇ, ਨਾ ਹੀ ਕੋਈ ਦੱਸਾਂਗੇ ਕਿ ਸਾਡੇ ਕੋਲ ਸੀਕਰੇਟ ਮਸਾਲੇ ਆ। ਸੀਕਰੇਟ ਕੁਛ ਵੀ ਨਹੀਂ ਹੈ। ਇੱਕ ਲੋਕਾਂ ਦਾ ਨਾ ਮਤਲਬ ਲਗਾ ਲਓ ਕਿ ਟ੍ਰੈਂਡ ਬਣਾ ਲਿਆ ਸੀਕਰੇਟ। ਅਸੀਂ ਘਰੋਂ ਥੋੜ੍ਹੀ ਲੈ ਕੇ ਕੋਈ ਸੀਕਰੇਟ ਬਣਾਉਂਦੇ ਹਾਂ, ਜੋ ਆ ਮਾਰਕੀਟ ਸਭ ਨੂੰ ਪਤਾ ਹੈ। ਇਹ ਚੀਜ਼ ਕਿਉਂ ਕਹਿਣੀ ਸੀਕਰੇਟ ਆ? ਸੀਕਰੇਟ ਕੁਛ ਨਹੀਂ ਹੈ, ਬਸ ਪਰਮਾਤਮਾ ਦਾ ਨਾਮ ਲਵੋ, ਉਹਦੇ ਵਿੱਚ ਹੀ ਸਵਾਦ ਆ ਜਾਂਦਾ ਹਰ ਚੀਜ਼।
ਦਿਖਾ ਦਿਓ ਕਿਹੜੇ ਕਿਹੜੇ ਮਸਾਲੇ, ਕਿਹੜੀ ਕਿਹੜੀ ਇਮਲੀ ਤੁਸੀਂ ਵਰਤਦੇ ਹੋ।
ਇਮਲੀ ਤੁਹਾਨੂੰ ਮੈਂ ਜਿੱਦਾਂ ਹੁਣ ਪਹਿਲਾਂ ਹੀ ਦਿਖਾਤੀ ਹੈ, ਪਰ ਕਈਆਂ ਨੂੰ ਮਨ 'ਚ ਵਹਿਮ ਹੁੰਦਾ ਕਿ ਕਿਹੜੀ ਹੈ। ਦੇਖੋ ਤੁਹਾਡੇ ਸਾਹਮਣੇ ਆ, ਆਹ ਇੱਕ ਪਹਾੜ ਮੈਂ ਚੁੱਕਿਆ, ਇਹਦਾ ਵਜ਼ਨ ਪੰਦਰਾਂ ਕਿਲੋ ਦਾ ਵਜ਼ਨ ਆ।
ਇਹ ਕੋਈ ਵੱਖਰੀ ਇਮਲੀ?
ਇਹ ਫਿਲਟਰ ਇਮਲੀ ਹੁੰਦੀ ਭਾਜੀ, ਪਿਓਰਟੀ।
ਫਿਲਟਰ ਇਮਲੀ ਕਿਹੜੀ ਹੁੰਦੀ ਜੀ?
ਫਿਲਟਰ ਇਮਲੀ ਇੱਦਾਂ ਹੁੰਦੀ ਜਿੱਦਾਂ ਹੁਣ ਤੁਹਾਨੂੰ ਮੈਂ ਦਿਖਾ ਹੀ ਦਿੰਦਾ ਇਹਦੀ ਪਹਿਚਾਣ ਵੀ। ਕਈਆਂ ਨੂੰ ਮਨ 'ਚ ਵਹਿਮ ਆ ਜਾਣਾ ਫਿਲਟਰ ਇਮਲੀ ਕੀ ਹੁੰਦੀ ਹੈ। ਤੁਸੀਂ ਹੁਣ ਕਈ ਜਗ੍ਹਾ 'ਤੇ ਦੇਖਿਆ ਹੋਏਗਾ, ਇਮਲੀ ਖਰੀਦੀ ਵੀ ਹੋਏਗੀ, ਤੁਹਾਡੇ ਘਰਾਂ 'ਚ ਵੀ ਯੂਜ਼ ਹੁੰਦੀ ਹੋਏਗੀ। ਉਹਦੇ ਵਿੱਚ ਕੀ ਹੁੰਦਾ ਕਿ ਇੱਕ ਨਾ ਜਾਲੀਆਂ ਟਾਈਪ ਹੁੰਦਾ, ਲੰਬੀ ਲੰਬੀ ਲੜੀਆਂ ਟਾਈਪ ਹੁੰਦਾ, ਉਹ ਇਹਦੇ ਵਿੱਚ ਨਹੀਂ ਹੈ।
ਹੂੰ
ਇਹ ਇਮਲੀ ਦਾ ਗੁੱਦਾ, ਇਹ ਦੇਖੋ, ਇਹ ਪਿਓਰਟੀ ਇਮਲੀ ਹੈ, ਇਹ ਇਹ ਦੇਖੋ।
ਉਹਦੇ ਚ ਧਾਗੇ ਧਾਗੇ ਨਿਕਲੇ ਹੁੰਦੇ, ਇਹਦੇ ਚ ਕੁਛ ਨਹੀਂ।
ਹਾਂ, ਇਹਦੇ 'ਚ ਕੁਝ ਵੀ ਨਹੀਂ ਹੈਗਾ। ਇਹ ਥੋੜ੍ਹੀ ਕੋਸਟਲੀ ਪੈਂਦੀ ਹੈ, ਠੀਕ ਹੈ, ਲੇਕਿਨ ਜਿਹੜਾ ਕੋਸਟਲੀ ਚੀਜ਼ ਹੈ ਕਿ ਜਦੋਂ ਕਸਟਮਰ ਸਾਨੂੰ ਸਾਡੇ ਰੇਟ ਦੇ ਮੁਤਾਬਿਕ ਪੈਸੇ ਦੇ ਰਿਹਾ, ਅਸੀਂ ਲੋਕਾਂ ਨੂੰ ਗਲਤ ਚੀਜ਼ਾਂ ਕਿਉਂ ਖਵਾਈਏ? ਪਹਿਲਾਂ ਤਾਂ ਇਹ ਚੀਜ਼ ਹੈ, ਕਿਉਂਕਿ ਜਿਹੜਾ ਸਾਡਾ ਇੱਕ ਸ਼ਹਿਰ ਦੇਖੋ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਬਾਬਾ ਜੀ ਦਾ ਇੰਨਾ ਵਾਸ ਹੈ, ਗੁਰੂਆਂ ਦੀ ਨਗਰੀ, ਗੁਰੂ ਰਾਮਦਾਸ ਦੀ ਨਗਰੀ, ਉਹ ਇੱਥੋਂ ਲੋਕੀ ਦੂਰੋਂ ਦੂਰੋਂ ਤੋਂ ਜੇ ਜਿਹੜੇ ਲੋਕੀ ਆਉਂਦੇ ਆ, ਦਰਸ਼ਨ ਕਰਨ ਲਈ ਆਉਂਦੇ ਆ। ਔਰ ਦੇਖੋ ਕਿੰਨੇ ਪਵਿੱਤਰ ਸ਼ਹਿਰ ਦੇ ਵਿੱਚ ਸਾਡਾ ਜੀਵਨ ਆ, ਠੀਕ ਹੈ। ਉੱਥੇ ਆਪਾਂ ਕਿਉਂ ਗਲਤ ਚੀਜ਼ਾਂ ਕਰੀਏ? ਕਿਉਂ ਅਸੀਂ ਗਲਤ ਕੁਛ ਨਹੀਂ ਕਰਾਂਗੇ। ਜੋ ਪਿਓਰਟੀ ਹੈ ਤੁਹਾਨੂੰ ਦਿਖਾਤੀ, ਤੁਸੀਂ ਇੰਨੀ ਜਗ੍ਹਾ 'ਤੇ ਦੇਖਿਆ ਹੋਏਗਾ, ਇੰਨੀ ਇਮਲੀ ਤੁਹਾਨੂੰ ਅੱਜ ਤੱਕ ਕਿਸੇ ਨੇ ਦਿਖਾਈ ਹੈ ਸਾਡੀ? ਅਸੀਂ ਇਹ ਇਮਲੀ ਯੂਜ਼ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ, ਛੱਡ ਦਿਓ ਸਿੰਥੈਟਿਕ ਟਾਟਰੀਆਂ ਯੂਜ਼ ਕਰਨੀਆਂ। ਕਸਟਮਰ ਬਹੁਤ ਵਧੀਆ, ਲੋਕੀ ਬੜਾ ਪਿਆਰ ਦਿੰਦੇ ਆ, ਪਿਓਰਟੀ ਦੇ ਨਾਲ ਖਵਾਓ ਲੋਕਾਂ ਨੂੰ ਲਾਓ।
ਕਹਿੰਦੇ ਤੁਹਾਡੇ ਕੋਲ ਬੜੀ ਦੂਰ ਦੂਰ ਤੋਂ ਆਉਂਦੇ, ਇਸੇ ਕਰਕੇ ਆਉਂਦੇ ਕਿ ਤੁਸੀਂ ਫਿਲਟਰ ਇਮਲੀ ਰੱਖੀ ਹੈ, ਸਾਰਾ ਕੁਝ ਪਿਓਰਿਟੀ ਵਾਲਾ ਰੱਖਿਆ ਹੈ।
ਭਾਜੀ ਮੇਰੀ ਪਿਕਚਰ ਕਲੀਅਰ ਹੈ, ਮੈਂ ਸਾਹਮਣੇ ਕਰਨਾ ਜੋ ਕਰਨਾ। ਤੁਸੀਂ ਸਵੇਰੇ ਆ ਕੇ ਕੋਈ ਬੰਦਾ ਖੜਾ ਹੋ ਜਾਏ ਕਿ ਮੈਂ ਆਪਣੇ ਘਰੋਂ ਡਰਮ ਤੇ ਨਹੀਂ ਤਿਆਰ ਕਰਕੇ ਲਿਆਂਦਾ, ਸਭ ਕੁਛ ਆ ਦੇਖੋ ਬਾਬੇ ਦੀ ਜਗ੍ਹਾ ਮਿਲੀ, ਬਾਬੇ ਨਾਨਕ ਦੀ ਇੱਥੇ ਜਗ੍ਹਾ ਦਿੱਤੀ ਹੈ ਸਾਨੂੰ, ਸਭ ਕੁਛ ਇੱਥੇ ਹੀ ਤਿਆਰ ਕਰਦੇ ਹਾਂ, ਘਰੋਂ ਕੁਛ ਨਹੀਂ ਲੈ ਕੇ ਆਉਂਦੇ। ਹਰ ਬਾਬਾ ਜੀ ਦੀ ਕਿਰਪਾ ਨਾਲ ਬਾਰਾਂ ਤੇਰਾਂ ਸਾਲ ਹੋ ਗਏ ਆ ਜੀ ਆਪਾਂ ਨੂੰ ਇੱਥੇ, ਔਰ ਬੜਾ ਲੋਕਾਂ ਦਾ ਪਿਆਰ ਮਿਲਿਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦੇ ਆ ਜੀ?
ਜੇ ਆਪਾਂ ਗਲਤ ਚੀਜ਼ ਕਰਦੇ ਹੁੰਦੇ ਸ਼ਾਇਦ ਅਸੀਂ ਦਸ ਦਿਨ ਵੀ ਨਾ ਕੱਢਦੇ।
ਕਿਉਂਕਿ ਲੋਕਾਂ ਦੇ amritsar ਸ਼ਹਿਰ ਦੇ ਵਿੱਚ ਜਿੰਨਾ ਪਿਆਰ ਮਿਲਿਆ ਨਾ, ਔਰ ਮੈਂ ਪਰਮਾਤਮਾ ਦਾ ਕੋਟੀ ਕੋਟੀ ਧੰਨ ਕਰਦਾ, ਪਰਮਾਤਮਾ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਰਮਾਤਮਾ ਇੱਦਾਂ ਹੀ ਨਾਮ ਬਣਾਇਆ ਰੱਖੀ, ਤੇਰੇ ਨਾਮ ਦੇ ਨਾਲ ਜੁੜੇ ਆ, ਇੱਦਾਂ ਹੀ ਚੱਲਦਾ ਰੱਖੀ।
ਅੱਛਾ, ਤੁਸੀਂ ਕਹਿੰਦੇ ਸੀ ਮੌਕੇ ਤੇ ਦੱਸਦੇ ਕਿਹੜੇ ਕਿਹੜੇ ਮਸਾਲੇ ਪੈਂਦੇ, ਦਿਖਾ ਦਿਓ ਸਾਨੂੰ ਵੀ। ਤੇ ਤੁਸੀਂ ਕਹਿੰਦੇ ਆਪਾਂ ਇਨਾਮ ਵੀ ਦਿੰਦੇ ਆ ਜੇ ਕੋਈ ਪਿਓਰਿਟੀ ਚੈੱਕ ਕਰਾ ਦੇ ਸਾਨੂੰ।
ਹਾਂਜੀ ਬਿਲਕੁਲ
ਤੇ
ਭਾਜੀ, ਵੇਖੋ ਇਨਾਮ ਤੇ ਚਲੋ ਜਿਹੜਾ ਦੇਵ ਦਿਆਂਗੇ, ਜੇ ਕੋਈ ਗਲਤ ਚੀਜ਼ ਪਾਵਾਂਗੇ ਤੇ ਕਿਸੇ ਨੂੰ ਦੇਣਾ ਪਏਗਾ। ਆਪਾਂ ਗਲਤ ਚੀਜ਼ ਪਾਉਣੀ ਨਹੀਂ ਤੇ ਆਪਾਂ ਨੂੰ ਜਿਹੜਾ ਕਿ ਇਨਾਮ ਕੀ ਲੋਕੀ ਸਾਬਤ ਕਰ ਲੈਣਗੇ। ਹੁਣ ਜਿੱਦਾਂ ਤੁਹਾਡੇ ਸਾਹਮਣੇ ਇਹ ਚੀਜ਼ ਆ, ਹੁਣ ਤੁਸੀਂ ਦੇਖ ਰਹੇ ਹੋ, ਕਈਆਂ ਨੇ ਆਹ ਦੇਖੋ, ਇਹ ਹੈਗੀ ਜੀ ਹੁਣ ਹਰੀ ਮਿਰਚ ਆ। ਹੁਣ ਇਹ ਦੇਖਣ ਵਾਲਾ ਪਹਿਚਾਣ ਜਗ੍ਹਾ ਜਿਹਨੂੰ ਪਿਓਰਟੀ, ਹਰੀ ਮਿਰਚ ਆ, ਇਹਨੂੰ ਗ੍ਰਾਈਂਡ ਕੀਤਾ, ਹਾਂਜੀ ਗ੍ਰਾਈਂਡ ਕੀਤਾ।
ਖੁਸ਼ਬੂ ਬੜੀ ਆ ਰਹੀ ਹੈ ਜੀ।
ਹੁਣ ਇਹ ਪੁਦੀਨਾ, ਠੀਕ ਹੈ, ਕਈਆਂ ਨੂੰ ਹੁੰਦਾ ਜੀ ਸਾਨੂੰ ਪੁਦੀਨਾ ਨਹੀਂ ਮਿਲਿਆ ਤੇ ਆਪਾਂ ਛੁੱਟੀ ਕਰ ਲਈ। ਕਾਹਦੀ ਛੁੱਟੀ ਯਾਰ, ਪੁਦੀਨਾ ਨਾ ਮਿਲੇ ਤੇ ਸਭ ਕੁਝ ਮਿਲਦਾ ਬਾਬੇ ਦੀ ਨਗਰੀ 'ਚ, ਕਿਸੇ ਚੀਜ਼ ਦੀ ਕਮੀ ਨਹੀਂ ਹੈ, ਨਾ ਬਾਬੇ ਦੇ ਆਸ਼ੀਰਵਾਦ ਦੀ ਕਮੀ ਹੈ ਤੇ ਨਾ ਸਮਾਨ ਦੀ ਕਮੀ ਹੈ।
ਹਾਂ, ਤੁਹਾਨੂੰ ਤੇ ਨਹੀਂ ਇਵੇਂ ਦਾ ਕਿ ਜੇ ਪੁਦੀਨਾ ਨਾ ਹੋਇਆ ਤੇ ਛੁੱਟੀ ਕਰ ਲਈ ਅਸੀਂ ਵੀ?
ਉਹ ਨਹੀਂ ਭਾਜੀ, ਇਹ ਕੋਈ ਕਾਰਨ ਹੀ ਨਹੀਂ ਹੈਗਾ। ਜੇ ਤੁਸੀਂ ਕੰਮ ਬਾਬੇ ਨਾਨਕ ਦਾ ਨਾਂ ਲੈ ਕੇ ਕਰ ਰਹੇ ਹੋ ਨਾ, ਤੇ ਤੁਸੀਂ ਮਾਰਕੀਟ 'ਚ ਕੋਈ ਵੀ ਸਮਾਨ ਲੈਣ ਜਾਓਗੇ ਮਿਲੇਗਾ। ਇਹ ਸ਼ਹਿਰ 'ਚ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ।
ਬਹਾਨੇ ਹੀ ਆ ਬਸ।
ਇਹ ਬਸ ਕਹਿ ਲਓ ਕਿ ਜਿਹਨੂੰ ਜਿਹਨੇ ਪਾਉਣਾ ਨਹੀਂ ਨਾ ਪੁਦੀਨਾ, ਉਹਨੇ ਕਹਿ ਦੇਣਾ ਮੈਂ ਛੁੱਟੀ, ਮੇਰੀ ਛੁੱਟੀ ਆ, ਕਿ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਛੁੱਟੀ ਕਰ ਲੈਂਦਾ ਹਫ਼ਤੇ 'ਚ ਦੋ ਤਿੰਨ ਵਾਰੀ। ਪਿਓਰਟੀ ਪਿਓਰਟੀ ਖਵਾਓ, ਬਾਬੇ ਨਾਨਕ ਦੀ ਬੜੀ ਕਿਰਪਾ, ਬਹੁਤ ਕਿਰਪਾ।
ਸਾਨੂੰ ਕਿਵੇਂ ਪਤਾ ਲੱਗੇਗਾ ਕਿ ਮਸਾਲੇ ਤੁਸੀਂ ਪਾ ਤੇ ਪਿਓਰ ਹੈ? ਕੋਈ ਨਿਸ਼ਾਨੀ ਦੱਸ ਸਕਦੇ ਸਾਨੂੰ ਵੀ ਪਤਾ ਲੱਗੇ ਪਿਓਰਿਟੀ ਕਿਵੇਂ ਦੀ ਹੈ?
ਬਿਲਕੁਲ ਬਿਲਕੁਲ, ਮੈਂ ਜੀ ਮੈਂ ਹੁਣ ਤੁਹਾਨੂੰ ਨਿਸ਼ਾਨੀ ਵੀ ਦੱਸ ਦਿੰਦਾ। ਹੁਣ ਤੁਹਾਡਾ ਕੈਮਰਾ ਚੱਲ ਰਿਹਾ, ਲਾਈਵ ਚੱਲ ਰਿਹਾ, ਲੋਕ ਦੇਖ ਰਹੇ ਨੇ, ਲੋਕ ਬਹੁਤ ਸਿਆਣੇ ਨੇ, ਹਰ ਚੀਜ਼ ਨੂੰ ਪਹਿਚਾਣ ਲੈਂਦੇ ਨੇ। ਹੁਣ ਦੇਖੋ, ਹੁਣ ਮੈਂ ਕਾਂਜੀ ਨੂੰ ਹਿਲਾਇਆ, ਇਹ 'ਚ ਤੁਹਾਨੂੰ ਕੀ ਨਜ਼ਰ ਆ ਰਿਹਾ?
ਮਸਾਲੇ ਤੇ ਮਸਾਲੇ ਨਜ਼ਰ ਆ ਰਹੇ।
ਮਸਾਲੇ ਨਜ਼ਰ ਆ ਰਹੇ। ਆਹ ਟਰਾਂਸਪੇਰੈਂਟ ਗਿਲਾਸ ਹੈ, ਮੈਂ ਫੇਰ ਰਿਪੀਟ ਕਰਾਂਗਾ, ਟਰਾਂਸਪੇਰੈਂਟ ਗਿਲਾਸ। ਇਹ ਵੀ ਲੋਕਾਂ ਨੇ ਬਹੁਤ ਮੈਨੂੰ ਕਾਪੀ ਕੀਤਾ ਕਿ ਟਰਾਂਸਪੇਰੈਂਟ ਗਿਲਾਸ। ਜਦੋਂ ਮੈਂ ਹੀ ਸ਼ੋਅ ਕੀਤਾ, ਠੀਕ ਹੈ, ਤੇ ਉਦੋਂ ਤੁਸੀਂ ਗਿਲਾਸ ਨੂੰ ਸ਼ੋਅ ਕਰਨਾ ਸ਼ੁਰੂ ਕਰਤਾ ਕਿ ਅਸੀਂ ਵੀ ਟਰਾਂਸਪੇਰੈਂਟ ਗਿਲਾਸ ਯੂਜ਼ ਕਰਦੇ ਹਾਂ। ਇਕੱਲੇ ਟਰਾਂਸਪੇਰੈਂਟ ਗਿਲਾਸ ਯੂਜ਼ ਕਰਨ ਦੇ ਨਾਲ ਪਿਓਰਟੀਆਂ ਨਹੀਂ ਬਣਨੀਆਂ, ਇਹਨੂੰ ਬਣਾ ਕੇ ਵੀ ਲੋਕਾਂ ਨੂੰ ਦੱਸਿਆ ਕਰੋ ਕਿ ਇਹ 'ਚ ਨਿਸ਼ਾਨੀਆਂ ਦੱਸੋ ਕਿ ਕੀ ਨਿਸ਼ਾਨੀਆਂ। ਹੁਣ ਜਿੱਦਾਂ ਕਿ ਆਪਾਂ ਇਹ ਕਾਂਜੀ ਗਿਲਾਸ 'ਚ ਪਾਤੀ ਹੈ, ਤੁਸੀਂ ਪਹਿਲਾਂ ਗਿਲਾਸ ਦੇਖ ਲਿਆ, ਟਰਾਂਸਪੇਰੈਂਟ ਪੂਰਾ ਆਰ ਪਾਰ ਨਜ਼ਰ ਆ ਰਿਹਾ ਸੀ। ਹੁਣ ਚੈੱਕ ਕਰੋ, ਹੁਣ ਕੀ ਨਜ਼ਰ ਆ ਰਿਹਾ?
ਕੱਲਾ ਮਸਾਲਾ ਹੀ ਆ ਸਕਦੇ ਹੋ ਕਿ ਜੇ ਅਸੀਂ ਦੁਕਾਨਾਂ ਤੇ ਜਾਂਦੇ ਸਾਨੂੰ ਗਲਾਸ ਦੇ ਆਰ ਪਾਰ ਦਿਖਾਈ ਦਿੰਦਾ ਟਰਾਂਸਪੇਰੈਂਟ ਦੇ। ਇਸ ਦੇ ਜੇ ਅਸੀਂ ਗੌਰ ਨਾਲ ਦੇਖੀਏ ਤਾਂ ਆਰ ਪਾਰ ਕੁਛ ਨਹੀਂ ਦਿਖ ਰਿਹਾ, ਸਿਰਫ ਵਿੱਚ ਜਿਹੜੇ ਮਸਾਲੇ ਤਰ ਰਹੇ ਨੇ ਉਹੀ ਦਿਖ ਰਹੇ। ਤੇ ਮਸਾਲੇ ਵੀ ਕੋਈ ਬੁਰੇ ਮਸਾਲੇ ਨਹੀਂ, ਚੰਗੇ ਮਸਾਲੇ ਨੇ।
ਬਿਲਕੁਲ ਚੰਗੇ ਮਸਾਲੇ ਆ, ਘਰ ਘਰੇਲੂ ਯੂਜ਼ ਹੋਣ ਵਾਲੇ ਮਸਾਲੇ ਆ। ਬਸ ਇਹ ਹੁੰਦੀ ਹੈ ਕਿ ਇੱਕ ਰੇਸ਼ੋ ਹੁੰਦੀ ਹੈ, ਇੱਕ ਹੱਥ ਮਿਣਿਆ ਚੁਣਿਆ ਹੁੰਦਾ। ਹੁਣ ਕਈ ਲੋਕ ਕਹਿ ਦਿੰਦੇ ਅਸੀਂ ਮਸਾਲੇ ਪਹਿਲਾਂ ਹੀ ਵੱਧ ਪਾ ਕੇ ਰੱਖੇ ਆ। ਕੋਈ ਵੀ ਚੀਜ਼ ਆ, ਹੁਣ ਬੰਦੇ ਨੂੰ ਦੋ ਫੁਲਕਿਆਂ ਦੀ ਭੁੱਖ ਆ, ਉਹਨੂੰ ਚਾਰ ਖਵਾਓਗੇ ਤਾਂ ਪੇਟ ਹੀ ਆਫਰਨਾ। ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ ਬਾਹਰ ਕੁਛ ਨਹੀਂ ਹੁੰਦਾ। ਜੇ ਬਾਬੇ ਨਾਨਕ ਦਾ ਨਾਂ ਲੈ ਕੇ ਕੰਮ ਕਰ ਰਹੇ ਹਾਂ, ਔਰ ਬੜਾ ਵਧੀਆ ਹੈ ਕਿ ਉਹਨਾਂ ਦਾ ਨਾਮ ਲੈ ਕੇ ਮਸਾਲਿਆਂ ਨੂੰ ਯੂਜ਼ ਕਰੀਦਾ, ਘਰੇਲੂ ਯੂਜ਼ ਹੋਣ ਵਾਲੇ ਮਸਾਲੇ ਆ। ਇੱਕ ਹਊਆ ਹੀ ਆ ਜੀ ਸੀਕਰੇਟ ਮਸਾਲੇ। ਇਹ ਹੁਣ ਜੀਰਾ ਹੈ ਭਾਜੀ, ਗ੍ਰਾਈਂਡ ਕੀਤਾ ਹੋਇਆ ਜੀਰਾ।
ਤੁਸੀਂ ਡੱਬਾ ਖੋਲ੍ਹਿਆ, ਖੁਸ਼ਬੂ ਬੜੀ ਆ ਗਈ ਇਹਦੇ ਤੇ।
ਹਾਂਜੀ ਹਾਂਜੀ, ਇਹ ਬਾਬਾ ਜੀ ਦਾ ਚਲੋ ਆਸ਼ੀਰਵਾਦ ਆ ਕਿ ਇਹਨਾਂ ਚੀਜ਼ਾਂ ਦੇ ਪਿਓਰਟੀ ਯੂਜ਼ ਕਰਨੇ ਆ, ਪਿਓਰਟੀ ਜੀ ਖੁਸ਼ਬੋਈ ਆਉਂਦੀ ਹੈ। ਔਰ ਸੱਚ ਨੂੰ ਜਿੱਤਣ ਲੱਗਿਆ ਟਾਈਮ ਲੱਗਦਾ ਔਰ ਜਿੱਤਦਾ ਸੱਚ ਹੀ ਹੈ। ਝੂਠ ਦਾ ਹਮੇਸ਼ਾ ਜਿਹੜਾ ਨਾ ਬੋਲਬਾਲਾ ਹੁੰਦਾ ਜ਼ਰੂਰ ਆ, ਲੇਕਿਨ ਬੜਾ ਨਾਮ ਬਣਦਾ ਝੂਠ ਦਾ, ਲੇਕਿਨ ਐਂਡ ਤੇ ਝੂਠ ਦਾ ਮੂੰਹ ਕਾਲਾ ਹੀ ਹੁੰਦਾ।
ਕਦੀ
ਹੁਣ ਤੁਸੀਂ ਵੀ ਮੌਕੇ ਤੇ ਸਾਰਾ ਕੁਝ ਦਿਖਾਤਾ, ਕਿਹੜੇ ਮਸਾਲੇ ਪੈਂਦੇ, ਕਿਵੇਂ ਦਾ ਬਣਦਾ। ਜੇ ਕਿਸੇ ਨੇ ਕਾਪੀ ਕਰ ਲਿਆ ਫੇਰ?
ਬਿਲਕੁਲ ਕਾਪੀ ਕਰ ਲੈਣ ਭਾਜੀ, ਮੈਂ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕੀਤੀ ਹੈ, ਕਾਪੀ ਕਾਪੀ ਹੁੰਦੀ ਹੈ। ਸਾਡਾ ਇੱਕੋ ਹੀ ਸ਼ੇਰ ਸੀ ਵੀਰ ਸਾਡਾ ਸਿੱਧੂ ਮੂਸੇ ਵਾਲਾ, ਉਹਦੀ ਥਾਪੀ ਵੱਜੀ ਹੈ ਨਾ ਤੇ ਉਹੀ ਵੱਜਦੀ ਰਹਿਣੀ ਹੈ, ਉਹਨੂੰ ਕੋਈ ਕਾਪੀ ਨਹੀਂ ਕਰ ਸਕਦਾ, ਜਿੰਨੇ ਮਰਜ਼ੀ ਇੱਕੀ ਦੁੱਕੀ ਆ ਜਾਣ। ਉਹ ਜਿਹੜਾ ਸ਼ੇਰ ਸੀ ਨਾ ਪੁੱਤ, ਉਹ ਇੱਕੋ ਹੀ ਸ਼ੇਰ ਸੀ।
ਮਤਲਬ ਹੁਣ ਤੁਹਾਡੀ ਵੀ ਜਿਹੜੀ ਜਿਹੜੀ ਕਹਿੰਦੇ ਓਰੀਜਨਲ ਓਰੀਜਨਲ ਹੀ ਹੁੰਦਾ, ਕਾਪੀਆਂ ਬੜੀਆਂ ਬਣਦੀਆਂ ਰਹਿੰਦੀਆਂ।
ਭਾਜੀ। ਕਾਪੀ ਫਿਰ ਨਾ ਹੀ ਜਿਹਦਾ ਕਾਪੀ ਹੈ ਤੇ ਉਹਦੇ 'ਚ ਕੀ ਉਹਨੂੰ ਸਾਬਤ ਕਰ ਲੇਗਾ ਉਹ ਬੰਦਾ ਜਿਹਦਾ ਨਾ ਹੀ ਕਾਪੀ ਹੈ।
ਅੱਛਾ, ਮੈਂ ਸੁਣਿਆ ਕਿ ਤੁਸੀਂ ਇੱਥੇ ਸਾਲ ਦੇ ਵਿੱਚ ਦੋ ਵਾਰੀ ਸਾਰਾ ਕੁਝ ਤੇਰਾਂ ਤੇਰਾਂ ਦਾ ਲਗਾ ਦਿੰਦੇ ਬਾਬੇ ਨਾਨਕ ਦੇ ਨਾਂ ਤੇ।
ਮੈਂ ਕੋਈ ਨਹੀਂ ਹੁੰਦਾ ਲਾਉਣ ਵਾਲਾ, ਇਹ ਬਾਬੇ ਨਾਨਕ ਦੀ ਦੁਕਾਨ, ਬਾਬੇ ਨਾਨਕ ਦੀ ਨਗਰੀ, ਗੁਰੂ ਰਾਮਦਾਸ ਦੀ। ਅਸੀਂ ਅੱਛਾ, ਕਈ ਲੋਕ ਹੀ ਸੋਚਦੇ ਆ ਜੀ ਸਾਨੂੰ ਘਾਟਾ ਪੈਂਦਾ, ਠੀਕ ਹੈ, ਮੈਂ ਕਦੀ ਨਹੀਂ ਇਹ ਚੀਜ਼ ਸੋਚਿਆ। ਮੈਂ ਆਪਣੇ ਆਪ ਨੂੰ ਨੌਕਰ ਬਣ ਕੇ ਮੰਨਦਾ ਕਿ ਮੈਂ ਬਾਬੇ ਨਾਨਕ ਦਾ ਨੌਕਰ ਆ ਔਰ ਉਹ ਮੇਰਾ ਮਾਲਕ ਹੈ। ਉਹ ਵੱਟੇ ਪੈਸੇ ਨਾ ਵੱਟੇ, ਮੈਨੂੰ ਤਾਂ ਦਿਹਾੜੀ ਦੇ ਕੇ ਹੀ ਭੇਜੇਗਾ ਨਾ, ਉਹ ਮੇਰਾ ਮਾਲਕ ਆ। ਮਾਲਕ ਤੋਂ ਆਪਣੇ ਨੂੰ ਆਸ ਹੁੰਦੀ ਹੈ ਤੇ ਸਾਡਾ ਮਾਲਕ ਹੀ ਉਹ ਹੈ ਤੇ ਸਾਨੂੰ ਤਾਂ ਉਹਨੇ ਤਨਖਾਹ ਦੇਣੀ ਦੇਣੀ ਹੈ, ਅਸੀਂ ਉਹਦੇ ਨੌਕਰ ਆ।
ਤੇ ਕਦੋਂ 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 ਜਿਹੜਾ ਸਾਲ ਦੇ ਵਿੱਚ ਤੁਸੀਂ ਦੋ ਵਾਰੀ ਲਗਾਉਂਦੇ ਹੋ ਤੇਰਾਂ ਤੇਰਾਂ ਦਾ ਸਾਰਾ ਕੁਝ?
ਇੱਕ ਵਾਰੀ ਤੇ ਤੇਰਾਂ ਅਪ੍ਰੈਲ ਨੂੰ ਕਰੀਦਾ ਜੀ, ਵਿਸਾਖੀ ਵਾਲੇ ਦਿਨ, ਔਰ ਇੱਕ ਸਾਲ ਦੀ ਜਦੋਂ ਐਂਡ ਦੀ ਤੇਰਾਂ ਆਉਂਦੀ ਹੈ, ਗਿਆਰ੍ਹਵੇਂ ਮਹੀਨੇ ਦੀ ਤੇਰਾਂ ਤਾਰੀਖ, ਇੱਕ ਉਦੋਂ ਕਰੀਦਾ। ਔਰ ਇਹ ਲੋਕਾਂ ਦੀ ਬਦੌਲਤ ਹੀ ਕਰੀਦਾ ਵੈ, ਮੈਂ ਕੁਛ ਨਹੀਂ ਆ ਕਰਨ ਵਾਲਾ। ਲੋਕੀ ਇੱਥੇ ਆਉਂਦੇ ਆ, ਖਾਂਦੇ ਆ, ਸਾਨੂੰ ਪੈਸੇ ਵਟਾਉਂਦੇ ਆ ਤੇ ਸਾਡੇ ਕੋਲ ਜਿਹੜਾ ਉਹਨਾਂ ਦੇ ਪੈਸੇ ਦਿੱਤੇ ਹੁੰਦੇ ਅਸੀਂ ਵੱਟਦੇ ਆ, ਉਹ 'ਚੋਂ ਅਸੀਂ ਦਸਵੰਧ ਕੱਢੀਦਾ। ਉਹ ਜਦੋਂ ਦਸਵੰਧ ਬਣ ਜਾਂਦਾ, ਲੋਕਾਂ ਦਾ ਪੈਸਾ ਲੋਕਾਂ ਨੂੰ ਹੀ ਦੇ ਦੇਈਦਾ। ਅਸੀਂ ਕੀ ਨਾਲ ਲੈ ਕੇ ਜਾਣਾ, ਖਾਲੀ ਹੱਥੀਂ ਆਏ ਆ, ਖਾਲੀ ਹੱਥੀਂ ਜਾਵਾਂਗੇ।
ਮਤਲਬ ਜਿਹੜੀ ਸਾਨੂੰ ਗੁਰੂਆਂ ਨੇ ਸਿੱਖਿਆ ਦਿੱਤੀ ਹੈ ਕਿ ਦਸਵੰਧ ਕੱਢੋ, ਉਹ ਦਸਵੰਧ ਦਾ ਦਸਵੰਧ ਦਾ ਦੋ ਵਾਰੀ ਲੰਗਰ ਲਾ ਦਿੰਦੇ ਸਾਲ 'ਚ।
ਮੈਂ ਇਹ ਕਹਾਂਗਾ, ਮੈਂ ਬਾਬਾ ਜੀ ਦਾ ਪ੍ਰਸ਼ਾਦ ਕਹਿ ਚਲੋ ਮੈਂ ਸੇਵਾ ਕਰਦਾ ਉਹਨਾਂ ਦੀ ਨਗਰੀ 'ਚ, ਉਹਨਾਂ ਨੇ ਜੀਵਨ ਦਿੱਤਾ, ਚੰਗੇ ਹੱਥ ਪੈਰ ਦਿੱਤੇ, ਸਰੀਰ ਦਿੱਤਾ, ਸਭ ਕੁਝ ਦਿੱਤਾ, ਤੰਦਰੁਸਤੀਆਂ ਦਿੱਤੀਆਂ। ਮਨ ਦੀ ਬੜੀ ਸੰਤੁਸ਼ਟੀ ਹੁੰਦੀ ਜਦੋਂ ਬਾਬਾ ਜੀ ਦੇ ਨਾਂ ਦੀ ਸੇਵਾ ਕਰੀਦੀ ਹੈ।
ਅੱਛਾ, ਤੇ ਸਾਨੂੰ ਦੱਸ ਸਕਦੇ ਹੋ, ਲੋਕੀ ਕਹਿੰਦੇ ਇਹ 'ਚ ਤੇਜ਼ਾਬ ਹੈ, ਜਿਵੇਂ ਤੁਸੀਂ ਵੀ ਕਹਿ ਰਹੇ ਲੋਕੀ ਤੇਜ਼ਾਬ ਵੇਚਦੇ ਆ, ਕੋਈ ਨਿਸ਼ਾਨੀ ਹੁੰਦੀ ਹੈ ਕਿ ਪਤਾ ਲੱਗ ਜਾਏ ਕਿ ਇਹ 'ਚ ਤੇਜ਼ਾਬ ਹੁੰਦਾ?
ਬਿਲਕੁਲ ਜੀ, ਇਹ ਦੇਖੋ ਹੁਣ ਤੁਹਾਡੇ ਸਾਹਮਣੇ ਸਟੀਲ ਦੀ ਡਰੰਮੀ ਹੈ, ਠੀਕ ਹੈ। ਹੁਣ ਆਹ ਸਟੀਲ ਦੀ ਡਰੰਮੀ ਹੈ, ਜਿਹਦੇ 'ਚ ਮੈਂ ਤੇਜ਼ਾਬ ਯੂਜ਼ ਕਰਾਂਗਾ, ਠੀਕ ਹੈ, ਤੇ ਇਹਦੇ ਭਾਜੀ ਸਟੀਲ ਜਿਹੜੀ ਹੈ ਕਾਲੀ ਹੋ ਜਾਏਗੀ, ਖਰਾਬ ਹੋ ਜਾਏਗੀ, ਸੜ ਜਾਏਗੀ, ਠੀਕ ਹੈ। ਔਰ ਮੇਰੀ ਦਸ ਸਾਲ ਤੋਂ ਤਿੰਨ ਡਰਮੀਆਂ ਚੱਲ ਰਹੀਆਂ, ਜਦੋਂ ਮਰਜ਼ੀ ਆ ਕੇ ਚੈੱਕ ਕਰ ਲਿਓ ਕਿ ਇਹਦੇ ਵਿੱਚ ਇੱਕ ਤੇਜ਼ਾਬ ਅਗਰ ਪੈਂਦੀ ਹੋਏਗੀ ਤੇ ਇਹ ਤੇ ਡਰੰਮੀ ਕਾਲੀ ਹੋ ਜਾਣੀ ਸੀ। ਹੁਣ ਹੁਣ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਚੈੱਕ ਕਰ ਲਓ। ਇਹ 'ਚ ਮਸਾਲੇ, ਹਰੀ ਮਿਰਚ ਨਜ਼ਰ ਆਣੀ ਹੈ, ਪੁਦੀਨਾ। ਇੱਕ ਤੁਸੀਂ ਹੋਰ ਨਿਸ਼ਾਨੀ ਰੱਖਿਆ ਕਰੋ, ਜਦੋਂ ਗਾੜਾ ਰੰਗ ਬਿਲਕੁਲ ਹਰਾ ਹੋ ਜਾਂਦਾ ਨਾ, ਉਹਦੇ 'ਚ ਫੂਡ ਕਲਰ ਹੁੰਦਾ। ਪੁਦੀਨੇ ਦਾ ਨੈਚੁਰਲੀ ਕਲਰ ਹੈ। ਮੈਂ ਫਿਰ ਕਹਾਂਗਾ ਆਪਣੀ ਸਕਰੀਨ 'ਤੇ ਦੇਖੋ ਔਰ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲੋਕਾਂ ਤੱਕ ਪਹੁੰਚਾਉਣਾ ਕਿ ਪਿਓਰਿਟੀ। ਮੈਂ ਨਹੀਂ ਕਹਿੰਦਾ ਤੁਸੀਂ ਮੇਰੇ ਕੋਲ ਹੀ ਆ ਕੇ ਖਾਓ, ਜਿੱਥੋਂ ਮਰਜ਼ੀ ਖਾਓ, ਪਰਮਾਤਮਾ ਦੀਆਂ ਸਾਰੀਆਂ ਦੁਕਾਨਾਂ, ਸਾਰਿਆਂ ਦਾ ਪੇਟ ਭਰਨਾ ਚਾਹੀਦਾ। ਕੋਈ ਮੇਰਾ ਇਹ ਤੁਸੀਂ ਮੇਰੇ ਕੋਲ ਆਏ ਹੋ, ਮੈਂ ਨਹੀਂ ਕਹਿੰਦਾ ਉਹਦੇ ਕੋਲ ਨਾ ਖਾਓ, ਜਿਹਦੇ ਕੋਲ ਖਾਓ ਪਿਓਰਟੀ ਚੈੱਕ ਕਰਕੇ ਖਾਓ ਕਿ ਬਹੁਤ ਜ਼ਿਆਦਾ ਗ੍ਰੀਨ ਕਲਰ ਤੇ ਨਹੀਂ ਗਾ, ਜੋ ਨੈਚੁਰਲ ਹੈ ਉਹ ਨੈਚੁਰਲ ਹੀ ਰਹਿਣਾ।
ਮਤਲਬ ਦਾਅਵੇ ਵਾਲੀ ਗੱਲ ਹੈ, ਨਾ ਕੋਈ ਫੂਡ ਕਲਰ, ਨਾ ਕੋਈ ਫਾਲਤੂ ਦਾ ਮਸਾਲਾ ਵਿੱਚ।
ਨਹੀਂ, ਇੱਦਾਂ ਦਾ ਕੁਝ ਵੀ ਨਹੀਂ। ਇਹ ਸਿਰਫ ਪਰਮਾਤਮਾ ਦਾ ਨਾਮ ਲੈ ਕੇ ਚੀਜ਼ ਬਣਾਈ ਦੀ ਹੈ ਔਰ ਬਹੁਤ ਸਵਾਦ ਹੈ। ਔਰ ਮੈਂ ਫਿਰ ਤੁਹਾਡੇ ਦਰਸ਼ਕਾਂ ਨੂੰ ਕਹਾਂਗਾ ਕਿ ਇਹ ਦੇਖ ਲੈਣ, ਇਹ ਪਿਓਰਟੀ ਚੈੱਕ ਕਰ ਲੈਣ, ਕੀ ਪਿਓਰਟੀ ਹੈ।
ਅੱਛਾ, ਤੇ ਇਹ ਪੱਕੀ ਗੱਲ ਹੈ ਨਾ ਕਿ ਪੂਰੇ ਇੰਡੀਆ ਦੇ ਵਿੱਚ ਕੋਈ ਵੀ ਨਹੀਂ ਬਣਾ ਕੇ ਦਿੰਦਾ ਸਾਹਮਣੇ?
ਨਹੀਂ, ਲਾਈਵ ਦੇਖੋ ਜੀ, ਮੈਂ ਜਿੰਨੇ ਟਾਈਮ ਤੋਂ ਮੈਂ ਫੋਲੋ ਅਪ ਕਰ ਰਿਹਾ, ਦੇਖ ਰਿਹਾ, ਕੋਈ ਨਹੀਂ ਬਣਾਉਂਦਾ। ਘਰਾਂ ਚੋਂ ਰੈਬਲ ਡਰਮੀਆਂ ਤਿਆਰ ਕਰਕੇ ਲੈਂਦੇ ਆ ਲੋਕਾਂ ਨੂੰ, ਜਿਹੜਾ ਉਹ ਦੱਸ ਦਿੰਦੇ ਆ ਜੀ ਆਹ ਪਿਓਰਟੀ ਹੈ। ਉਹ ਤੁਹਾਡੇ ਸਾਹਮਣੇ ਮੈਂ ਹੁਣ ਪਿਓਰਟੀ ਚੈੱਕ ਕਰਾਤੀ ਹੈ। ਉਹ ਲੋਕਾਂ ਨੇ ਬੜਾ ਪਿਆਰ ਦਿੱਤਾ। ਪਹਿਲਾਂ ਵੀ ਲੋਕਾਂ ਨੇ ਮੈਨੂੰ ਦੇਖਿਆ, ਲੋਕਾਂ ਦਾ ਬਹੁਤ ਪਿਆਰ ਹੈ।
ਲੋਕਾਂ ਨੂੰ ਇਹ ਵੀ ਹੁੰਦਾ ਬੜਾ ਕਿ ਇਹ ਰੱਖਿਆ ਤਾਂ ਸਾਰਾ ਕੁਝ ਸਾਫ਼ ਸੂਫ ਹੀ ਹੈ ਮਸਾਲੇ, ਪਰ ਦੁਕਾਨ ਤੇ ਸਫਾਈ ਨਹੀਂ ਹੁੰਦੀ। ਅਸੀਂ ਤੁਹਾਨੂੰ ਇਹ ਵੀ ਇੱਕ ਵਾਰ ਦਿਖਾ ਦਿੰਦੇ ਹਾਂ, ਸਫਾਈ ਪੂਰੀ ਰੱਖੀ ਹੈ ਦੁਕਾਨ ਤੇ। ਜਿਹੜੇ ਵੀ ਭੁਜੀਏ ਮਸਾਲੇ ਇੱਥੇ ਰੱਖੇ ਨੇ ਇਹਨਾਂ ਨੇ, ਜਾਂ golgappa ਰੱਖੇ ਨੇ, ਚਾਟ ਬਣਾਉਂਦੇ ਨੇ, ਸਾਰਾ ਕੁਝ ਜੋ ਜੋ ਇੱਥੇ ਬਣਾਉਂਦੇ ਨੇ ਬਿਲਕੁਲ ਸਾਫ਼ ਤਰੀਕੇ ਨਾਲ ਬਣਾਉਂਦੇ ਨੇ। ਤਾਂ ਇੱਕ ਵਾਰ ਅਸੀਂ ਤੁਹਾਨੂੰ ਤਸਵੀਰਾਂ ਇੱਧਰੋਂ ਵੀ ਸਾਂਝੀਆਂ ਕਰ ਦਿੰਦੇ ਹਾਂ, ਬਿਲਕੁਲ ਸਾਹਮਣੇ ਜਿੱਥੇ ਕਿ ਪਾਣੀ ਰੱਖਿਆ ਜਾਂਦਾ ਹੈ, ਜਿੱਥੇ ਮਿੱਠਾ ਪਾਣੀ ਰੱਖਿਆ ਜਾਂਦਾ, ਦਹੀਂ ਰੱਖਿਆ ਜਾਂਦਾ, ਬਿਲਕੁਲ ਸਾਫ਼ ਸਫਾਈ ਆ, ਪੂਰਾ ਢੱਕ ਕੇ ਰੱਖਿਆ ਹੋਇਆ। ਤਾਂ ਜਿਹੜੀ ਦਾਅਵੇ ਨਾਲ ਕਿਹਾ ਗਿਆ ਕਿ ਇਹਦੀ ਕਾਪੀ ਨਹੀਂ ਹੋ ਸਕਦੀ, ਓਰੀਜਨਲ ਓਰੀਜਨਲ ਹੀ ਹੁੰਦਾ। ਤਾਂ ਬਿਲਕੁਲ ਅਸੀਂ ਵੀ ਇਹੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਜੇ ਅਸੀਂ ਕੋਈ ਖਾਣ ਵਾਲੀ ਚੀਜ਼ ਨਾਲ ਕੰਪੇਅਰ ਨਾ ਕਰੀਏ ਕਿਸੇ ਨੂੰ, ਕਿਉਂਕਿ ਬਹੁਤ ਜਾਣੇ ਹੋਣਗੇ ਜਿਹੜੇ ਕਹਿਣਗੇ ਇਹ ਚੰਗੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਪਰ ਜੇ ਅਸੀਂ ਖੁਦ ਪਛਾਣ ਪਛਾਣ ਕਰਨ ਲੱਗ ਜਾਈਏ ਕਿ ਇਹ ਗਲਤ ਹੈ ਤੇ ਇਹ ਸਹੀ ਹੈ, ਇਹ ਤੇਜ਼ਾਬ ਵਾਲੇ golgappa ਨੇ, ਪਾਣੀ ਹੈ ਤੇ ਇਹ ਜਿਹੜਾ ਬਿਲਕੁਲ ਸਾਫ਼ ਹੈ। ਤਾਂ ਇੱਥੇ ਵੀ ਤੁਸੀਂ ਆਉਣਾ ਹੋਇਆ ਤਾਂ ਬਿਲਕੁਲ amritsar ਦੇ ਲਾਰੈਂਸ ਰੋਡ ਤੇ ਬਾਹਰ ਇੱਕ ਐਸੀ ਪਿਓਰਿਟੀ ਚੈੱਕ ਕਰਾਈ ਜਾਂਦੀ ਹੈ ਜਿਹੜੀ ਕਿ ਦੁਨੀਆ ਤੇ ਜੇ ਅਸੀਂ ਗੱਲ ਕਰਦੇ ਹਾਂ ਕਿਤੇ ਵੀ ਨਹੀਂ ਕਰਾਈ ਜਾਂਦੀ। ਤਾਂ ਜੁੜੇ ਰਹੋ ਐਸੀ ਹੋਰ ਕਹਾਣੀਆਂ ਦੇ ਨਾਲ। Live Punjabi T V, Damandeep Singh, Amritsar.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.